Jass को चढ़ा हुआ है बुखार सुबह से, बहुत तेज वाला। रौनक गया था दवाई लेने, वो दवाई लेके आ रहा है इसके लिए, इसकी किंडर जॉय भी लेके आ रहा है। इसको ना रनिंग नोज़ी है और बुखार बहुत तेज है। अभी मैंने दवाइयाँ दी हैं, हीट पैड लगाया है। आराम से भी, आराम से। तो जी मैं बनाती हूँ चाय, ठीक है। ਮੈਂ ਚਾਹ ਧਰਨੀ ਆ। ਰੌਨਕ ਨੀਚੇ ਗਿਆ, ਉਹ ਨਾ ਕਰ ਬਲੇਟ ਜਾ ਤੇ ਉਹ ਚਾਹ ਧਰਨੀ ਆ ਤੇ ਰੌਨਕ ਨੀਚੋਂ ਆ ਰਿਹਾ, ਉਹ ਪਤਾ ਨਹੀਂ ਕੀ ਸੈਂਡਵਿਚ ਲੈ ਕੇ ਆ ਰਿਹਾ ਔਰ ਕੀ ਲੈ ਕੇ ਆ ਰਿਹਾ, ਆਪ ਨੂੰ ਦਿਖਾਨੀ ਆ। ਉਹ ਨਾ ਦਵਾਈ ਲੈਣ ਗਿਆ ਸੀ ਇਹਦੀ, ਪਹਿਲੇ ਉਹ ਡਾਕਟਰ ਦੇ ਕੋਲ ਗਿਆ ਸੀ, ਡਾਕਟਰ ਉੱਥੋਂ ਦਵਾਈ ਹੋਈ ਨਹੀਂ, ਮਿਲੀ ਨਹੀਂ। ਜਿਹੜੀ ਦਵਾਈ ਡਾਕਟਰ ਨੇ ਲਿਖੀ ਸੀ ਉਹ ਦਵਾਈ ਹੈ ਨਹੀਂ, ਉਹ ਕੱਲ੍ਹ ਜਾਂ ਪਰਸੋਂ ਮਿਲੇਗੀ। ਬਾਕੀ ਜਿਹੜੀ ਦੂਜੀ ਰਹਿ ਗਈ ਸੀ ਤੇ ਉਹ ਲੈ ਕੇ ਆ ਰਿਹਾ, ਠੀਕ ਹੈ। ਤੇ ਫਿਰ ਉਹਦਾ ਫੋਨ ਆਇਆ ਸੀ, ਮੰਮੀ ਚਾਹ ਧਰ ਲਓ। ਮੈਂ ਚਾਹ ਧਰਨੀ ਆ, ਵੰਸ਼ਿਕਾ ਆਈ ਨਹੀਂ, ਵੰਸ਼ਿਕਾ ਆਈ ਨਹੀਂ ਅੱਜ ਤੇ ਉਹ ਛੁੱਟੀ ਮਾਰ ਗਈ ਏ। ਕੱਲ੍ਹ ਸਵੇਰੇ ਗੁਰਪੁਰਬ ਵੀ ਏ, ਦੇਖਾਂਗੇ ਫਿਰ ਕਿਵੇਂ ਹੁੰਦਾ। ਜੱਸ ਨੂੰ ਬੁਖਾਰ ਬਹੁਤ ਤੇਜ਼ ਚੜ੍ਹਿਆ, ਗੁਰਦੁਆਰੇ ਜਾ ਪਾਵਾਂਗੀ ਜਾਂ ਨਹੀਂ ਪਤਾ ਨਹੀਂ, ਇਹਦਾ ਬੁਖਾਰ ਉਤਰੇਗਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ ਤੇ ਅਸੀਂ ਵਧੀਆ ਹਾਂ ਜੀ। ਤੇ ਮੈਂ ਹੁਣ ਬਣਾਉਣ ਲੱਗੀ ਹਾਂ ਚਾਹ, ਤੇ ਮੈਂ ਆਪ ਨੂੰ ਚਾਹ ਦਿਖਾਣੀ ਆ। और वंशिका नहीं आई, वो देखो जी बर्तन पड़े हैं पीछे, दिख रहे ਭਾਂਡੇ ਪਏ ਨੇ, ਠੀਕ ਹੈ ਜੀ। ਤੇ ਚਲੋ ਜੀ ਚਾਹ ਧਰਨੇ ਆ, ਚਾਹ ਪੀਂਦੇ ਹਾਂ ਸ਼ਾਮੀ। ਤੇ ਹੁਣ ਸਰਦੀ ਹੋ ਗਈ ਹੈ, ਬੱਚਿਆਂ ਦਾ ਹਾਲ ਬੁਰਾ ਹੋ ਰਿਹਾ ਹੈ, ਸਰਦੀ ਜ਼ਿਆਦਾ ਹੋ ਗਈ ਹੈ, ਜੱਸ ਨੂੰ ਵੀ ਲੱਗ। बनेगी अपनी चाय, शाम की चाय, और चाय उबल रही है, ठीक है जी। तो रौनक अभी आने वाला है, और दਵਾਈਆਂ ਵੀ ਲੈ ਕੇ ਆ ਰਿਹਾ ਹੈ ਤੇ ਸਮਾਨ ਵੀ ਲੈ ਕੇ ਆ ਰਿਹਾ, ਉਹ ਵੀ ਮੈਂ ਆਪ ਨੂੰ ਦਿਖਾਨੀ ਆ। ਇੱਥੇ ਤੇ ਖਰਚਾ ਹੀ ਨਹੀਂ ਖਤਮ ਹੁੰਦਾ ਰੋਜ਼ ਦਾ। ਦਵਾਈ ਵੀ ਮੰਗਵਾਉਣੀ ਬਹੁਤ ਜ਼ਰੂਰੀ ਸੀ ਜੱਸ ਦੀ। ਜੱਸ ਨੂੰ ਰਾਤ ਬੇਰਾਤ ਤੰਗ ਹੋ ਜਾਏਗਾ ਤਾਂ ਕੀ ਕਰਾਂਗੀ ਫਿਰ, ਇਕੱਲੀ ਭੱਜਣਾ ਪੈ ਸਕਦਾ ਹੈ। ਉਸ ਤੋਂ ਪਹਿਲੇ ਹੀ ਮੈਂ ਕਿਹਾ ਸ਼ਾਮੀ ਦਵਾਈਆਂ ਥੋੜ੍ਹੀ ਮੰਗਵਾ ਕੇ ਰੱਖ ਲਾਂ, ਠੀਕ ਹੈ ਜੀ। ਤੇ ਬਸ ਜੀ ਜਿੱਥੋਂ ਵਲੌਗ ਖਤਮ ਕਰਨੀ ਆ ਉੱਥੋਂ ਹੀ ਸ਼ੁਰੂ ਕਰਨੀ ਆ। ਤੇ ਸ਼ਾਮ ਦਾ ਟਾਈਮ ਹੋ ਗਿਆ ਸੀ, ਜੱਸ ਨੂੰ ਬੁਖਾਰ ਚੜ੍ਹ ਗਿਆ ਸੀ, ਰੌਨਕ ਨੀਚੇ ਗਿਆ ਦਵਾਈਆਂ ਲੈਣ। ਤੇ ਮੈਂ ਆਪ ਨੂੰ ਆਪਣੇ ਘਰ ਦਾ ਪਿੱਛੇ ਦਾ ਥੋੜ੍ਹਾ ਬਹੁਤ ਦਿਖਾ ਰਹੀ ਸਾਂ, ਤੇ ਇਹ ਰੌਨਕ ਨੀਚੇ ਚਲਾ ਗਿਆ, ਦਵਾਈ ਲੈਣ ਜਾ ਰਿਹਾ। ਤੇ ਇਹ ਸਾਰੀ ਵੀਡੀਓਜ਼ ਰੌਨਕ ਨੇ ਬਣਾਈਆਂ ਨੇ। ਤੇ ਉਹ ਜਾ ਰਿਹਾ ਹੁਣ, ਨਿਕਲ ਰਿਹਾ ਸੋਸਾਇਟੀ ਚੋਂ ਬਾਹਰ, ਤੇ ਉਹ ਜਿੱਧਰ ਜਾਏਗਾ ਮੈਂ ਆਪ ਨੂੰ ਦਿਖਾਵਾਂਗੀ। ਬਟ ਉਹ ਜਦੋਂ ਹਸਪੀਟਲ ਦਵਾਈਆਂ ਲੈਣ ਜਾਏਗਾ ਤੇ ਉੱਥੇ ਉਹਨੇ ਵੀਡੀਓ ਨਹੀਂ ਬਣਾਈ, ਕਿਉਂਕਿ ਉੱਥੇ ਉਹ ਵੀਡੀਓ ਨਹੀਂ ਬਣਾ ਸਕਦਾ। ਪਰ ਮੈਂ ਤੇ ਬਣਾ ਲਈ ਸੀ, ਤੁਹਾਨੂੰ ਜਦੋਂ ਦਿਖਾਇਆ ਸੀ ਲਾਸਟ ਟਾਈਮ।
ਜਿਹੜੇ ਹਸਪੀਟਲ ਜਾਂਦੇ ਹਾਂ ਅਸੀਂ, ਇਹ ਉੱਧਰ ਉਹਦੇ ਕੈਮਿਸਟ ਕੋਲ ਹੀ ਦਵਾਈਆਂ ਲੈ ਕੇ ਆਏਗਾ ਪਰਚੀ ਦਿਖਾ ਕੇ, ਕਿਉਂਕਿ ਅਸੀਂ ਬਾਹਰੋਂ ਦਵਾਈ ਨਹੀਂ ਲੈਂਦੇ। ਅਤੇ ਬਸ ਜੋ ਵੀ ਦਵਾਈ ਲੈਣੀ ਹੈ, ਕਰੋਸਿਨ ਲੈਣੀ ਹੈ ਜਾਂ ਜੋ ਵੀ ਮੇਰੀ ਵੀ ਟੈਬਲੇਟਸ ਲੈ ਕੇ ਆਉਣੀ ਹੈ ਨਾ, ਇਹ ਸਭ ਉੱਧਰੋਂ ਹੀ ਲੈ ਕੇ ਆਏਗਾ। ਅਤੇ ਜਿਹੜੀ ਦੋ ਦਵਾਈਆਂ ਰਹਿ ਗਈਆਂ, ਉਹ ਨਹੀਂ ਮਿਲੀਆਂ, ਉਹਨਾਂ ਨੂੰ ਫਿਰ ਕੱਲ੍ਹ ਪਰਸੋਂ ਪਤਾ ਕਰਾਂਗੇ। ਦੋ ਦਵਾਈਆਂ ਰਹਿੰਦੀਆਂ ਨੇ, ਉਹ ਨਹੀਂ ਮਿਲੀਆਂ। ਅਤੇ ਇਹ ਇੱਧਰ ਆਪ ਨੂੰ ਮਾਰਕੀਟ ਦਿਖਾ ਰਿਹਾ ਸਾਰੀ। ਅਤੇ ਸ਼ਾਮ ਦਾ ਟਾਈਮ ਹੁੰਦਾ ਅਤੇ ਇਹ ਰੋਡ ਐਵੇਂ ਚੱਲ ਪੈਂਦੀ ਹੈ ਨਾ ਜਿਵੇਂ ਪਤਾ ਨਹੀਂ ਕੀ ਹੋ ਗਿਆ ਇਸ ਰੋਡ 'ਤੇ। ਅਤੇ ਪੂਰਾ ਦਿਨ ਮਤਲਬ ਇੰਨੀ ਨਹੀਂ ਚੱਲਦੀ ਜਿੰਨੀ ਇਹ ਸ਼ਾਮ ਟਾਈਮ 'ਤੇ ਚੱਲ ਪੈਂਦੀ ਹੈ, ਕਿਉਂਕਿ ਇੱਧਰ ਨਾ ਸਾਰਾ ਖਾਣ ਪੀਣ ਦਾ ਹੀ ਉਹ ਲੱਗਿਆ ਹੁੰਦਾ ਪ੍ਰੋਗਰਾਮ। ਜੇ ਕਿਸੇ ਨੇ ਵੈਜ ਖਾਣਾ ਹੈ, ਕਿਸੇ ਨੇ ਨੋਨ ਵੈਜ ਖਾਣਾ ਹੈ, ਕਿਸੇ ਨੇ ਕੀ ਖਾਣਾ ਹੈ, ਅਤੇ ਇਹ ਬਸ ਇਹ ਮਾਰਕੀਟ ਹੀ ਇਸੇ ਚੀਜ਼ 'ਤੇ ਬਣੀ ਹੋਈ ਹੈ।
A few minutes later.
ਅਤੇ ਟੀ ਵੀ, ਫਰਿੱਜ, ਮੋਬਾਈਲ, ਭਾਂਡਾ, ਹਰ ਚੀਜ਼ ਦੀ ਮਾਰਕੀਟ ਹੈ। ਅਤੇ ਇਹ ਰੌਣਕ ਵਾਪਸੀ ਆ ਗਿਆ, ਦਵਾਈਆਂ ਦਿਖਾ ਰਿਹਾ। ਇਹਨੇ ਮੈਨੂੰ ਫੋਨ ਕੀਤਾ, ਦੋ ਦਵਾਈਆਂ ਇਹਨੂੰ ਨਹੀਂ ਮਿਲੀਆਂ ਅਤੇ ਇਹਨੇ ਆਸ ਪਾਸ ਦੇ ਹੋਰ ਵੀ ਇਹ ਜਿਹੜੇ ਇਹ ਜੋ ਬਣਿਆ ਨਾ, ਦਿਖਾ ਰਿਹਾ ਸਾਈਡ 'ਤੇ, ਇਹ ਸਾਰੇ ਇੱਧਰ ਕੈਮਿਸਟ ਹੀ ਕੈਮਿਸਟ ਨੇ। ਅਤੇ ਇਹਨਾਂ ਕੈਮਿਸਟਾਂ ਕੋਲ ਵੀ ਇਹ ਗਿਆ ਸੀ, ਇਹਨਾਂ ਕੋਲ ਕਿਸੇ ਕੋਲੋਂ ਦਵਾਈ ਨਹੀਂ ਮਿਲੀ। ਪਰ ਦਵਾਈ ਮਿਲਦੀ ਹੈ ਕਿਸੇ ਹੋਰ ਕੰਪਨੀ ਦੀ, ਕਿਸੇ ਹੋਰ ਕੰਪਨੀ ਦੀ ਵੀ ਅਸੀਂ ਯੂਜ਼ ਨਹੀਂ ਕਰ ਸਕਦੇ ਨਾ ਜਿਸ ਕਰਕੇ। ਅਤੇ ਫਿਰ ਜੋ ਮੇਰੇ ਤੋਂ ਘਰ ਪਈਆਂ ਸੀ ਉਹ ਦੇ ਤੀਆਂ, ਅਤੇ ਬਾਕੀ ਜਿਹੜੀ ਇਹ ਇੱਧਰੋਂ ਲਿਆ ਹੈ, ਮਿਲ ਗਈਆਂ ਨੇ, ਉਹ ਦੇਵਾਂਗੀ। ਅਤੇ ਜੱਸ ਦਾ ਬੁਖਾਰ ਕਾਬੂ ਕਰਾਂਗੇ, ਕਿਉਂਕਿ ਬੁਖਾਰ ਉਹਨੂੰ ਚੜ੍ਹ ਰਿਹਾ। ਅਤੇ ਇੱਕ ਵਾਰ ਉਹਨੂੰ ਬੁਖਾਰ ਚੜ੍ਹਨਾ ਸ਼ੁਰੂ ਹੁੰਦਾ, ਫਿਰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਅਤੇ ਬਸ ਜੀ, ਉਸ ਤੋਂ ਬਾਅਦ ਫਿਰ ਜੱਸ ਨੇ ਜਿੱਦ ਕੀਤੀ ਸੀ ਮੇਰੇ ਲਈ ਕਿੰਡਰ ਜੋਏ ਲੈ ਕੇ ਆਉਣਾ ਅਤੇ ਮੇਰੇ ਵਾਸਤੇ ਚਾਕਲੇਟ, ਅਤੇ ਉਹ ਵੀ ਲੈਣ ਜਾਏਗਾ। ਅਤੇ ਫਿਰ ਮੈਂ ਬੋਲਤਾ ਸੀ, ਮੈਂ ਕਿਹਾ ਨਾਲ ਫਿਰ ਚਾਹ ਵਾਸਤੇ ਸੈਂਡਵਿਚ ਲੈ ਆਈ। ਅਤੇ ਬਸ ਹੁਣ ਉਹ ਸੈਂਡਵਿਚ ਵੀ ਲਏਗਾ ਅਤੇ ਕਿੰਡਰ ਜੋਏ ਵਗੈਰਾ ਵੀ ਲੈ ਕੇ ਅਤੇ ਫਿਰ ਉਹ ਘਰ ਆਏਗਾ। ਅਤੇ ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਵੋਗੇ ਅਤੇ ਅਸੀਂ ਵੀ ਵਧੀਆ। ਅਤੇ ਦੇਖ ਲਓ ਜੀ ਮਾਰਕੀਟ, ਦਿਨ ਹੋਵੇ, ਰਾਤ ਹੋਵੇ, ਸਰਦੀ ਹੋਵੇ, ਗਰਮੀ ਹੋਵੇ, ਮਾਰਕੀਟ ਚੱਲਦੀ ਏ। ਕੋਈ ਬੰਦਾ ਨਹੀਂ ਰੁਕਦਾ ਘਰ 'ਚ, ਸਭ ਨੇ ਜਾਣਾ ਆਉਣਾ ਹੁੰਦਾ, ਸਭ ਦੇ ਕੰਮ ਚੱਲਦੇ ਰਹਿੰਦੇ ਨੇ। ਅਤੇ ਬਸ ਜੀ, ਇਵੇਂ ਹੀ ਸਭ ਦੀ ਗੱਡੀ ਚੱਲ ਰਹੀ ਏ। ਅਤੇ ਬਸ ਰੌਣਕ ਹੁਣ ਵਾਪਿਸ ਆ ਰਿਹਾ ਅਤੇ ਵਾਪਿਸ ਆ ਕੇ ਅਤੇ ਮੈਂ ਆਪ ਨੂੰ ਦਿਖਾਉਂਦੀ ਹਾਂ ਉਹ ਕੀ ਕੁਛ ਦਵਾਈਆਂ ਲੈ ਕੇ ਆਏਗਾ, ਕੀ ਲੈ ਕੇ ਆਇਆ ਵੇ। ਅਤੇ ਇਹ ਦੇਖ ਲਓ ਜੀ, ਇਹ ਜਿਹੜਾ ਮੁਸਕਰਾ ਰਹੇ ਨੇ ਆਪਣੀ ਲਿਫਟ ਵਿੱਚ ਆਪਣੇ ਆਪ ਨੂੰ ਦੇਖ ਕੇ, ਕੁਝ ਜ਼ਿਆਦਾ ਖੁਸ਼ ਹੋ ਰਹੇ ਨੇ। ਦੇਖੋ ਜੀ ਇਹਨਾਂ ਦੀ ਸਮਾਰਟਨੈਸ ਦੇਖੋ ਜਰਾ, ਇਹ ਕਿੰਨਾ ਮੁਸਕਰਾ ਰਹੇ ਨੇ।
A few minutes later.
ਤੇ ਬਸ ਜੀ, ਇੱਧਰ ਰੌਣਕ ਆ ਗਈ ਅੰਦਰ। ਮੈਨੂੰ ਪਤਾ ਚੱਲ ਗਿਆ ਸੀ ਦਰਵਾਜ਼ੇ ਦੀ ਆਵਾਜ਼ ਤੋਂ, ਤੇ ਹੱਥ ਵਿੱਚ ਮੇਰੇ ਹੈ ਹੀ ਸੀ ਕੈਮਰਾ, ਮੈਂ ਤੇ ਆਪ ਨਾਲ ਗੱਲਾਂ ਕਰ ਹੀ ਰਹੀ ਸਾਂ। ਤੇ ਇਧਰ ਫਿਰ ਮੈਂ ਉਹਦੇ ਉਹਦੇ ਵੱਲ ਕੈਮਰਾ ਘੁਮਾਤਾ। ਤੇ ਇਹ ਵੇਖੋ ਜੀ ਜਰਾ, ਆ ਗਏ ਸਰਦਾਰ ਸਾਹਿਬ, ਹੁਣ ਦਿਖਾਣਗੇ ਕੀ ਕੁਛ ਲਿਆਏ ਨੇ। ਇਹ ਤੇ ਪਹਿਲੇ ਆਪਣਾ ਸੈਂਡਵਿਚ ਔਰ ਸਮੋਸਾ ਸਾਈਡ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਇਹ ਦਵਾਈਆਂ ਨੇ, ਇਹ ਆਪ ਵੀ ਦੇਖੋ ਤੇ ਮੈਂ ਵੀ ਦੇਖਣੀ ਆ। ਤੇ ਇਹ ਦਵਾਈਆਂ ਜਿਹੜੀਆਂ ਹੈਗੀਆਂ ਨਾ, ਇੱਕ ਹੈਗੀ ਕਰੋਸਿਨ ਡੀ ਐਸ ਆਰ ਤੇ ਇੱਕ ਜੱਸ ਦੀ ਵੋਮਿਟ ਦੀ ਦਵਾਈ ਹੈ ਔਂਡਮ, ਤੇ ਇਹ ਤਿੰਨ ਦਵਾਈਆਂ ਮੇਰੀਆਂ ਨੇ ਜਿਹੜੀ ਅੱਜ ਕੱਲ੍ਹ ਮੇਰੇ ਸਟਮਕ ਪੇਨ ਬਹੁਤ ਹੋ ਰਹੀ ਹੈ ਅਤੇ ਡਰੋਟਿਨ ਵੀ ਖਾ ਰਹੀ ਹਾਂ। ਅਤੇ ਫਿਰ ਉਹਨਾਂ ਡਾਕਟਰ ਸਾਹਿਬ ਨੇ ਇਹ ਦਵਾਈਆਂ ਲਿਖੀਆਂ ਸਨ ਅਤੇ ਰੌਣਕ ਪਰਚੀ ਦਿਖਾ ਕੇ ਇਹ ਦਵਾਈਆਂ ਵੀ ਲੈ ਆਇਆ ਵੇ। ਅਤੇ ਦੇਖੋ ਜੀ, ਖਰਚਾ ਬਿਲਕੁਲ ਵੀ ਕੰਟਰੋਲ ਨਹੀਂ ਹੁੰਦਾ, ਦਵਾਈਆਂ 'ਤੇ ਦਵਾਈਆਂ ਆ ਰਹੀਆਂ ਨੇ।
ਤੇ ਇੱਧਰ ਉਹ ਚੱਲ ਇੱਧਰ ਦਿਖ ਆਪ ਨੂੰ ਦਿਖਾ ਰਹੀ ਸਾਂ ਉਹਦੀ ਕਿੰਡਰ ਜੋਏ ਤੇ ਚਾਕਲੇਟ। ਤੇ ਇੱਧਰ ਇਹ ਚਾਹ ਨਾਲ ਲਿਆ ਸੀ। ਅਸੀਂ ਉਹੀ ਸਾਗ ਨਾਲ ਰੋਟੀ ਖਾਧੀ ਹੋਈ ਸੀ ਦੁਪਹਿਰ ਦੀ। ਤੇ ਫਿਰ ਹੁਣ ਜਸ ਦੇ ਕਰਕੇ ਮੈਂ ਫਿਰ ਜ਼ਿਆਦਾ ਉੱਠੀ ਨਹੀਂ, ਕਿਉਂਕਿ ਮੈਨੂੰ ਉੱਠਣਾ ਔਖਾ ਹੈ। ਉਹਨੂੰ ਬੁਖਾਰ ਚੜ੍ਹ ਰਿਹਾ, ਕਦੀ ਪੈਰ ਦਬਾਓ, ਕਦੀ ਹੱਥ ਦਬਾਓ। ਤੇ ਫਿਰ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਤੂੰ ਸੈਂਡਵਿਚ ਔਰ ਸਮੋਸਾ ਲਿਆ। ਤੇ ਇਹ ਸਮੋਸਾ ਉਹਦਾ ਹੀ ਹੈਗਾ, ਰੌਣਕ ਦਾ, ਤੇ ਥੱਲੇ ਸੈਂਡਵਿਚ ਹੈ। ਤੇ ਨਾਲ ਮੈਂ ਇੱਧਰ ਬਣਾ ਰਹੀ ਹਾਂ ਚਾਹ ਤੇ ਮੈਂ ਆਪ ਨੂੰ ਦਿਖਾ ਰਹੀ ਹਾਂ। ਦੇਖੋ, ਮੇਰੀ ਚਾਹ ਬਣਦੀ ਵੀ ਹੈ, ਕੱਢ ਰਹੀ ਹੈ। ਰੌਣਕ ਵੀ ਚਾਹ ਪੀਏਗਾ, ਮੈਂ ਵੀ ਪੀਆਂਗੀ। ਜੇ ਜਸ ਪੀਏਗਾ ਤੇ ਉਹਨੂੰ ਦੋ ਘੁੱਟ ਪਿਲਾ ਦਾਂਗੀ। ਵੈਸੇ ਮੈਂ ਉਹਨੂੰ ਅਦਰਕ ਔਰ ਸ਼ਹਿਦ ਵੀ ਦਿੱਤਾ ਵੇ ਮਿਕਸ ਕਰਕੇ, ਜਿਵੇਂ ਕਿਵੇਂ ਉਹਨੂੰ ਮੈਂ ਪਿਲਾਤਾ ਸੀ ਅਦਰਕ ਔਰ ਸ਼ਹਿਦ, ਕਿਉਂਕਿ ਉਹਦੇ ਨਾਲ ਵੀ ਉਹਨੂੰ ਬਹੁਤ ਜਲਦੀ ਆਰਾਮ ਆਉਂਦਾ। ਔਰ ਮੈਂ ਕੋਸ਼ਿਸ਼ ਕਰਨੀ ਆ ਕਿ ਮੈਂ ਘਰ ਦਾ ਹੀ ਕੁਛ ਦੇਵਾਂ, ਮੈਂ ਬਾਹਰ ਦਾ ਨਾ ਦੇਵਾਂ। ਤੇ ਮਗਰ ਮੈਨੂੰ ਮਜਬੂਰੀ ਪਿੱਛੇ ਇਹ ਦਵਾਈ ਮੰਗਵਾਉਣੀ ਪੈ ਗਈ। ਵੈਸੇ ਮੈਂ ਉਹਦੀ ਦਵਾਈਆਂ ਰੱਖੀਆਂ ਹੁੰਦੀਆਂ ਨੇ ਘਰ 'ਚ ਐਕਸਟਰਾ ਲਿਆ ਕੇ, ਪਰ ਕ੍ਰੋਸਿਨ ਹੈ ਨਾ, ਤੇ ਕ੍ਰੋਸਿਨ ਤੇ ਖਤਮ ਹੋ ਜਾਂਦੀ ਏ, ਕਿਉਂਕਿ ਅੱਜ ਕੱਲ੍ਹ ਹੁਣ ਸਰਦੀ ਜਿਹੜੀ ਸ਼ੁਰੂ ਹੋ ਰਹੀ ਹੈ ਨਾ, ਇਹ ਕੰਮ ਖਰਾਬ ਕਰਦੀ ਏ। ਤੇ ਬਸ ਹੁਣ ਇੱਧਰ ਮੈਂ ਚਾਹ ਛਾਣ ਲਈ ਏ ਤੇ ਚਾਹ ਛਾਣ ਕੇ ਆਪਾਂ ਚੱਲਨੇ ਹਾਂ ਅੰਦਰ ਤੇ ਕਰਨੇ ਆ ਆਪਣਾ ਨਾਸ਼ਤਾ ਇੰਜੋਏ। ਤੇ ਮੈਂ ਆਪ ਨੂੰ ਦਿਖਾਤਾ ਡੱਬਾ ਖੋਲ ਕੇ, ਇਹ ਇੰਨਾ ਵੱਡਾ ਸੈਂਡਵਿਚ ਹੈ, ਵੇਖੋ। ਤੇ ਇਹ ਕੋਈ ਨਵਾਂ ਪ੍ਰਕਾਰ ਦਾ ਕੋਈ ਸਮੋਸਾ ਵੇ, ਕੋਰੀਅਨ ਸਮੋਸਾ ਵੇ, ਕੀ ਸਮੋਸਾ ਵੇ, ਤੇ ਰੌਣਕ ਲਿਆਇਆ ਸੀ ਟਰਾਈ ਕਰਨ ਵਾਸਤੇ। ਤੇ ਬਸ ਜੀ, ਤੇ ਇੱਧਰ ਇਹ ਪੈ ਗਿਆ। ਹੁਣ ਤੁਸੀਂ ਸੁਣਨਾ ਜਰਾ ਜੱਸ ਦੀ ਗੱਲਾਂ, ਜੱਸ ਤੁਹਾਨੂੰ ਆਪਣੀ ਗੱਲਾਂ ਸੁਣਾਊਗਾ ਜਰਾ ਇੱਕ ਵਾਰੀ ਹੁਣੀ।
ये इन्होंने कार्ड है जो जो कोरिया वाले खाते हैं। हलोच कार्ड है ये तो। ये मम्मी खा रही सैंडविच, ये मम्मी ये खा रहा है।